ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਆ ਦਿੱਲੀ ਵਾਲਾ ਧਾੜਵੀ ਜਿਹੜਾ ਕੇਜਰੀ ਗੈਂਗ ਆ, ਜਿਨ੍ਹਾਂ ਨੇ ਭਗਵੰਤ ਮਾਨ ਦੀ ਸੰਘੀ ਦੱਬੀ ਹੋਈ ਆ, ਜੋ ਉਹ ਚਾਹੁੰਦੇ ਨੇ ਉਹ ਕਿਵੇਂ ਲੁੱਟ ਕਰਨਾ ਚਾਹੁੰਦੇ ਆ ਪੰਜਾਬ ਦੀ, ਤੇ ਮੂਹਰੇ ਇਹਨੂੰ ਲਾਇਆ ਹੋਇਆ ਮੋਹਰਾ ਬਣਾ ਕੇ, ਇਹਨੂੰ ਸਮਝ ਹੀ ਹੈ ਨਹੀਂ ਬੰਦੇ ਨੂੰ ਵੀ ਮੈਂ ਪੰਜਾਬ ਦਾ ਕਿੱਡਾ ਵੱਡਾ ਨੁਕਸਾਨ ਕਰਨ ਜਾ ਰਿਹਾ, ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਇਹ ਖੱਪਾ ਨਹੀਂ ਪੂਰਿਆ ਜਾਣਾ, ਇਹ ਨੁਕਸਾਨ ਦੀ ਪੂਰਤੀ ਨਹੀਂ ਹੋਣੀ। ਇਹ ਉਹ ਧਾੜਵੀ ਗੈਂਗ ਦਾ ਇੱਕ ਮੈਂਬਰ ਬਣ ਕੇ, ਉਹਨਾਂ ਦਾ ਮੋਹਰਾ ਬਣ ਕੇ, ਹੱਥ ਠੋਕਾ ਬਣ ਕੇ, ਕਿਉਂਕਿ ਉਹਨਾਂ ਨੂੰ ਦਿੱਲੀ ਵਾਲਿਆਂ ਨੂੰ ਪਤਾ ਵੀ ਜੇ ਪੈਸਾ ਲੁੱਟਣਾ ਪੰਜਾਬ ਦੇ ਵਿੱਚੋਂ, ਬਾਕੀ ਸਭ ਥਾਵਾਂ ਤੋਂ ਖਤਮ ਹੋ ਗਿਆ ਪੈਸਾ, ਜੇ ਪੈਸਾ ਬਚਿਆ ਤਾਂ ਜ਼ਮੀਨਾਂ 'ਚ ਬਚਿਆ। ਇਸ ਲਈ ਭਰਾਵੋ, ਪੰਜਾਬ ਦੇ ਅੰਦਰ ਚੌਵੀ ਹਜ਼ਾਰ ਏਕੜ ਦੀ ਜਿਹੜੀ ਗੱਲ ਹੋ ਰਹੀ ਹੈ ਲੁਧਿਆਣਾ ਤੇ ਮੋਗਾ ਦੇ ਵਿੱਚ, ਇਹ ਕੱਲਾ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਨਹੀਂ ਹੋਣੀ, ਪੰਜਾਬ ਦੀ ਲੱਖਾਂ ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ, ਦੱਬਣ ਜਾ ਰਿਹਾ ਗੈਂਗ ਜ਼ਮੀਨ ਨੂੰ। ਜਿਵੇਂ ਅੱਜ ਭਗਵੰਤ ਸਿੰਘ ਪਟਿਆਲੇ ਸੀ, ਕੱਲ ਨੂੰ ਬਠਿੰਡੇ ਆ ਰਿਹਾ। ਬਠਿੰਡੇ ਵਾਲਿਓ ਧਿਆਨ ਦਿਓ ਗੱਲ ਦਾ। ਆ ਨਰੂਆਣਾ, ਜੋਧਪੁਰ, ਰਮਾਣਾ, ਸੰਗਤ ਵਾਲੇ ਪਾਸੇ ਇੱਧਰ ਇਹਨਾਂ ਦੀਆਂ ਟੀਮਾਂ ਆ ਕੇ, ਪੁੱਡਾ ਦੀਆਂ ਤੇ ਡੀਸੀ ਦੀਆਂ ਟੀਮਾਂ ਆ ਕੇ ਕਹਿ ਵੀ ਗਈਆਂ ਕਿ ਤੁਹਾਡੇ ਪਿੰਡਾਂ ਦੀ ਜ਼ਮੀਨ ਅਕਵਾਇਰ ਕੀਤੀ ਜਾਣੀ ਆ। ਧਿਆਨ ਮਾਰਿਓ, ਇਹਨਾਂ ਨੇ ਡਰਾਮਾ ਕੀ ਖੇਡਿਆ। ਇਹ ਕਹਿੰਦੇ ਵੀ ਅਸੀਂ ਇੱਕ ਏਕੜ ਦੇ ਵਿੱਚ ਬਾਰਾਂ ਸੌ ਗਜ ਜਗ੍ਹਾ ਜ਼ਮੀਨ ਦੇ ਮਾਲਕ ਨੂੰ ਦੇਣੀ ਆ, ਕੋਈ ਪੈਸਾ ਨਹੀਂ, ਕੋਈ ਦੁੱਕੀ ਨਹੀਂ ਦੇਣੀ, ਸਿਰਫ ਤੇ ਸਿਰਫ ਅੜਤਾਲੀ ਸੌ ਗਜ ਦਾ ਕਿੱਲਾ ਹੁੰਦਾ ਤਾਂ ਉਹਦੇ ਵਿੱਚੋਂ ਬਾਰਾਂ ਸੌ ਗਜ ਜਗ੍ਹਾ ਤੁਹਾਨੂੰ ਦੇ ਦੇਣੀ ਆ, ਹਜ਼ਾਰ ਗਜ ਜਗ੍ਹਾ ਤੁਹਾਡੇ ਰਹਿਣ ਲਈ, ਦੋ ਸੌ ਗਜ ਜਗ੍ਹਾ ਤੁਹਾਡੇ ਕੋਈ ਦੁਕਾਨ ਪਾ ਲਓ, ਕੁਛ ਮਰਜ਼ੀ ਕਰ ਲਓ, ਉਹਦੇ ਲਈ ਦੇਣੀ ਆ। ਇਹ ਕਹਿ ਰਹੇ ਆ ਕਿ ਪੈਂਤੀ ਹਜ਼ਾਰ ਰੁਪਏ ਦਾ ਗਜ ਦਾ ਰੇਟ ਆ ਜੀ, ਬਾਰਾਂ ਸੌ ਗਜ ਜਗ੍ਹਾ ਹੋ ਗਈ ਜੀ, ਚਾਰ ਸਵਾ ਚਾਰ ਕਰੋੜ ਰੁਪਏ ਦਾ ਤੁਹਾਡਾ ਕਿੱਲਾ ਹੋ ਗਿਆ। ਲੁਧਿਆਣੇ ਵਾਲਿਓ ਤੁਹਾਡੇ ਧਿਆਨ ਚ ਹੋਣਾ, ਮੈਂ ਪੰਜਾਬ ਨੂੰ ਦੱਸ ਦੇਣਾ ਚਾਹੁੰਦਾ, ਲੁਧਿਆਣੇ ਦੇ ਵਿੱਚ ਜਿੰਨਾ ਸਿੰਧਵਾਂ ਵਾਲੀ ਨਹਿਰ ਵਾਲੇ ਪਾਸੇ ਕਲੋਨੀਆਂ ਬਣੀਆਂ ਨੇ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਉਹਨਾਂ ਕਲੋਨੀਆਂ ਨੂੰ ਬਣੀਆਂ ਨੂੰ ਹੋ ਗਏ, ਪਰ ਸਿਰਫ ਤੇ ਸਿਰਫ ਹਲੇ ਪੰਦਰਾਂ ਵੀਹ ਫੀਸਦੀ ਕਲੋਨੀਆਂ ਉਹ ਡਿਵੈਲਪ ਹੋਈਆਂ ਨੇ, ਚੱਲੀਆਂ ਨੇ, ਬਾਕੀ ਉਵੇਂ ਹੀ ਪਈਆਂ ਨੇ। ਕਿਹੜੇ ਵੇਲੇ ਉਹ ਡਿਵੈਲਪ ਹੋਣਗੀਆਂ ਕਲੋਨੀਆਂ ਜਿਹੜੀਆਂ ਅਰਬਨ ਸਟੇਟਾਂ ਇਹ ਬਣਾ ਰਹੇ ਆ, ਉਹ ਦਸ ਸਾਲ ਲੱਗਣ, ਪੰਦਰਾਂ ਸਾਲ ਲੱਗਣ, ਉਦੋਂ ਜਾ ਕੇ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਹੋਣੀ ਆ, ਕੀ ਹਾਲਾਤ ਵਾਪਰਨੇ ਆ।
ਉਸ ਤਰੀਕੇ ਦੇ ਨਾਲ ਇਹ ਤੁਹਾਡੀ ਲੁੱਟ ਕਰਨਗੇ, ਐਂ ਬਹਿਕਾਵੇ 'ਚ ਲਿਆ ਕੇ ਗੁੰਮਰਾਹ ਕਰਕੇ ਲੋਕਾਂ ਨੂੰ ਵੀ ਦੇਖੋ ਬਾਰਾਂ ਸੌ ਗਜ ਜਗ੍ਹਾ ਦੇਤੀ। ਹੁਣ ਮੇਰੀ ਗੱਲ ਸੁਣੋ, ਬਾਰਾਂ ਸੌ ਗਜ ਜਗ੍ਹਾ ਚ ਕਰੋਗੇ ਕੀ? ਮੰਨ ਲਓ ਹਜ਼ਾਰ ਗਜ ਘਰ ਪਾ ਲਿਆ, ਦੋ ਸੌ ਗਜ ਦਾ ਕੀ ਕਰੋਗੇ? ਕਿੰਨੀਆਂ ਕੁ ਦੁਕਾਨਾਂ ਪਾ ਲਓਗੇ ਬਾਈ? ਕਿਹੜਾ ਕਾਰੋਬਾਰ ਕਰੋਗੇ ਦੋ ਸੌ ਗਜ ਦੇ ਵਿੱਚ ਦੱਸੋ? ਸੋਲਾਂ ਹਜ਼ਾਰ ਸੋਲਾਂ ਹਜ਼ਾਰ ਪਰਿਵਾਰ ਬਰਬਾਦ ਹੋਣਾ ਲੁਧਿਆਣੇ ਦੇ ਮੋਗੇ ਦੇ ਵਿੱਚ, ਚੌਵੀ ਹਜ਼ਾਰ ਏਕੜ ਦੇ ਵਿੱਚੋਂ ਸੋਲਾਂ ਹਜ਼ਾਰ ਪਰਿਵਾਰ, ਸਾਢੇ ਚਾਰ ਸੌ ਦੁਕਾਨ, ਛੋਟੀਆਂ ਮੋਟੀਆਂ ਦੁਕਾਨਾਂ, ਕਰਿਆਨੇ ਦੀ ਦੁਕਾਨ ਹੈ, ਕੋਈ ਸਪੇਅਰ ਪਾਰਟ ਦਾ ਸਮਾਨ ਰੱਖੀ ਬੈਠਾ, ਕੋਈ ਰਿਪੇਅਰ ਕਰਦਾ, ਮੋਟਰਸਾਈਕਲ ਠੀਕ ਕਰਦਾ, ਕੋਈ ਹੋਰ ਮਾੜਾ ਮੋਟਾ ਕੰਮ ਕਰ ਕਰਦਾ, ਚਾਰ ਸਾਢੇ ਚਾਰ ਸੌ ਦੁਕਾਨ ਬਰਬਾਦ ਹੋਣੀ ਹੈ। ਕਿੰਨੇ ਪਸ਼ੂ ਉਹਨਾਂ ਪਿੰਡਾਂ ਦੇ ਵਿੱਚੋਂ ਖਤਮ ਹੋ ਜਾਣੇ ਆ। ਉਹ ਲੋਕ ਜਾਣਗੇ ਕਿੱਥੇ? ਉਹ ਇਹ ਕੁੱਕੜਾਂ ਦੇ ਖੁੱਡੇ ਇਹ ਬਣਾਉਣ ਜਾ ਰਹੇ ਆ, ਅਰਬਨ ਸਟੇਟਾਂ ਵਸਾਉਣ ਜਾ ਰਹੇ ਆ, ਫਲੈਟ ਬਣਾਉਣ ਜਾ ਰਹੇ ਆ, ਉਹਨਾਂ 'ਚ ਕੀ ਕਰੋਗੇ? ਮੱਝਾਂ ਰੱਖੋਗੇ? ਕੀ ਕਾਰੋਬਾਰ ਕਰੋਗੇ ਬਾਰਾਂ ਸੌ ਜਗ੍ਹਾ ਦੇ ਵਿੱਚ, ਮੈਨੂੰ ਦੱਸੋ। ਸੋ ਇਸ ਕਰਕੇ ਇਹ ਬਹੁਤ ਇੱਕ ਗੁੰਮਰਾਹਕੁਨ ਤਰੀਕੇ ਦੇ ਨਾਲ ਹੱਥ ਠੋਕਾ ਬਣ ਕੇ ਦਿੱਲੀ ਦਾ ਉਹ ਧਾੜਵੀ ਗੈਂਗ ਕੇਜਰੀਵਾਲ ਵਰਗਿਆਂ ਦਾ, ਉਹਨਾਂ ਨੇ ਲੁੱਟਣਾ ਪੰਜਾਬ ਨੂੰ, ਪਤਾ ਵੀ ਅਸੀਂ ਆਉਣਾ ਨਹੀਂ ਹੈਗਾ, ਲੁੱਟ ਲਓ ਦੋਨੇ ਹੱਥੀਂ, ਜਿਹੜਾ ਮਾੜਾ ਮੋਟਾ ਬਚਿਆ ਪੰਜਾਬ ਹੂੰਝ ਦਿਓ। ਹੁਣ ਇਹ ਰੋਜ਼ ਅੱਜ ਪਟਿਆਲੇ, ਕੱਲ ਨੂੰ ਬਠਿੰਡੇ, ਮਾਨਸਾ, ਫਿਰੋਜ਼ਪੁਰ, ਫਰੀਦਕੋਟ, ਜਿੰਨੇ ਪੰਜਾਬ ਦੇ ਜ਼ਿਲ੍ਹੇ ਆ, ਹਰ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨਾਂ ਅਕਵਾਇਰ ਕਰਕੇ ਅਰਬਨ ਸਟੇਟਾਂ ਬਣਾਉਣ ਜਾ ਰਹੇ ਆ। ਲੱਖਾਂ ਏਕੜ ਪੰਜਾਬ ਦੀ ਉਪਜਾਊ ਧਰਤੀ ਇਹ ਦੱਬਣ ਜਾ ਰਹੇ ਆ, ਬਰਬਾਦ ਕਰਨ ਜਾ ਰਹੇ ਆ ਪੰਜਾਬ ਨੂੰ। ਇਹ ਜ਼ਮੀਨਾਂ ਸੜਕਾਂ 'ਚ, ਹਾਈਵੇ 'ਚ ਰੁਕ ਗਈਆਂ, ਰੇਲ ਦੀਆਂ ਲੀਹਾਂ 'ਚ ਰੁਕ ਗਈਆਂ, ਕਲੋਨੀਆਂ 'ਚ ਰੁਕ ਰਹੀਆਂ ਨੇ ਜ਼ਮੀਨਾਂ। ਡਰਾਮਾ ਕੀ ਕਰ ਰਿਹਾ ਦੇਖੋ ਜੀ, ਅੱਗੇ ਜਿਹੜੀਆਂ ਕਲੋਨੀਆਂ ਕੱਟਦੇ ਆ ਜੀ, ਉਹ ਉੱਥੇ ਸੀਵਰੇਜ ਨਹੀਂ ਪਾਉਂਦੇ ਜੀ, ਉਹ ਲੋਕਾਂ ਦੀ ਲੁੱਟ ਕਰਦੇ ਆ ਜੀ, ਉਹ ਐਂ ਕਰਦੇ ਆ ਜੀ, ਉਹ ਐਂ ਕਰਦੇ ਆ। ਤੂੰ ਕੀ ਕਰਨ ਜਾ ਰਿਹਾ? ਦੂਜੀ ਗੱਲ ਹੋਰ ਸੁਣ ਲਓ, ਇਹਨਾਂ ਨੇ ਲੱਖਾਂ ਏਕੜ ਜ਼ਮੀਨ ਅਕਵਾਇਰ ਕਰਕੇ ਐ ਨਹੀਂ ਪਤਾ ਉਸ ਜ਼ਮੀਨ ਦੇ ਉੱਤੇ ਵਰਲਡ ਬੈਂਕ ਤੋਂ ਕਰਜ਼ਾ ਚੱਕ ਲੈਣ, ਕਿਉਂਕਿ ਪੰਜਾਬ ਦੇ ਕੋਲੇ ਡਰਾਮਾ ਕਰ ਰਿਹਾ ਮੁੱਖ ਮੰਤਰੀ। ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਇਹਨਾਂ ਦੇ ਕੋਲੇ ਤਨਖਾਹਾਂ ਦੇਣ ਨੂੰ। ਇਸੇ ਕਰਕੇ ਲੋਕਾਂ ਨੂੰ ਅਪੀਲ ਕਰਦਾ ਸੀਗਾ ਵੀ ਆਓ ਰੰਗਲਾ ਪੰਜਾਬ ਬਣਾ ਕੇ ਇਹਦਾ ਹਿੱਸਾ ਬਣੋ, ਤੁਸੀਂ ਆਪਣੀ ਹਿੱਸੇਦਾਰੀ ਪਾਓ, ਆਪਾਂ ਪੰਜਾਬ ਨੂੰ ਡਿਵੈਲਪ ਕਰਗੇ। ਜੇ ਤੇਰੇ ਕੋਲ ਖਜ਼ਾਨਾ ਖਾਲੀ ਨਹੀਂ, ਖਜ਼ਾਨਾ ਭਰਿਆ ਵਾ, ਲੋਕਾਂ ਕੋਲੋਂ ਪੈਸੇ ਕਿਉਂ ਮੰਗ ਰਿਹਾ? ਇੱਕ ਬਾਈ ਕਮਲ ਸਿੰਘ ਦਾ ਹੱਲ ਕੀ ਹੈ ਇਹਦਾ? ਹੱਲ ਉਹ ਭਰਾਵਾ ਇਹੀ ਹੈ, ਤੁਹਾਡੇ ਪੁਰਖਿਆਂ, ਦਾਦਿਆਂ, ਪੜਦਾਦਿਆਂ ਦੀਆਂ ਬਣਾਈਆਂ ਹੋਈਆਂ ਜ਼ਮੀਨਾਂ ਜਾਇਦਾਦਾਂ ਸਾਂਭ ਲਓ, ਨਾ ਵੇਚੋ, ਕਿਸੇ ਵੀ ਕੀਮਤ ਤੇ ਨਾ ਵੇਚੋ। ਪੰਜਾਬ ਜ਼ਮੀਨ ਹੀ ਨਹੀਂ ਮਿਲਣੀ। ਮਿਲ ਰਹੀ ਆ ਪੰਜਾਬ ਜ਼ਮੀਨ ਅੱਜ? ਜਿਹੜਾ ਕਿੱਲਾ ਅੱਜ ਤੋਂ ਦੋ ਸਾਲ ਪਹਿਲਾਂ ਪੱਚੀ ਲੱਖ ਦਾ, ਉਹ ਪੰਜਾਹ ਲੱਖ ਦਾ ਹੋ ਗਿਆ। ਜਿਹੜੀ ਜ਼ਮੀਨ ਅੱਜ ਤੋਂ ਦੋ ਸਾਲ ਪਹਿਲਾਂ ਕਰੋੜ ਦੀ ਸੀਗੀ, ਉਹ ਪੰਜ ਕਰੋੜ ਦਾ ਕਿੱਲਾ ਹੋ ਗਿਆ। ਮਿਲ ਰਹੀ ਹੈ ਜ਼ਮੀਨ? ਤਾਂ ਘਟ ਰਹੀ ਹੈ। ਕਿੱਥੋਂ ਲਓਗੇ ਜਾ ਕੇ ਪੈਲੀਆਂ?
ਮੇਰੀ ਗੱਲ ਧਿਆਨ ਨਾਲ ਸੁਣ ਲਓ ਪੰਜਾਬੀਓ। ਬਹੁਤ ਵੱਡੇ ਵੱਡੇ ਧਾੜਵੀ ਇੱਥੇ ਚੜ੍ਹ ਕੇ ਆਉਂਦੇ ਰਹੇ, ਅਬਦਾਲੀ ਵਰਗੇ, ਜ਼ਕਰੀਆ ਖਾਨ ਵਰਗੇ, ਮੁਗੋਲ ਮੁਗਲ ਕਿੰਨੇ ਚੜ੍ਹ ਕੇ ਆਏ, ਲੁੱਟਦੇ ਰਹੇ ਪੰਜਾਬ ਨੂੰ, ਮਾਲੀਏ ਦੇ ਰੂਪ 'ਚ ਲੁੱਟਦੇ ਰਹੇ, ਬਹੁਤ ਇੱਥੇ ਸਿੱਕਾ ਇਕੱਠਾ ਕਰਦੇ ਰਹੇ, ਸੋਨਾ ਲੁੱਟਦੇ ਰਹੇ, ਬਹੁਤ ਕੁਝ ਲੁੱਟ ਖਸੁੱਟ ਹੋਈ ਪੰਜਾਬ ਦੀ। ਪਰ ਪੰਜਾਬ ਦੇ ਲੋਕਾਂ ਨੇ ਆਪਣੀ ਮਾਂ ਧਰਤੀ, ਆਪਣੀ ਮਿੱਟੀ ਨਾਲ ਇੱਕ ਮਿੱਕ ਹੋ ਕੇ ਦੁਬਾਰਾ ਫਿਰ ਆਪਣੇ ਆਪ ਨੂੰ ਪੈਰਾਂ ਤੇ ਖੜਾ ਕੀਤਾ। ਇੱਥੇ ਅੰਗਰੇਜ਼ ਆਇਆ, ਲੁੱਟਿਆ, ਮਾਰਿਆ, ਕੁੱਟਿਆ ਪੰਜਾਬ ਨੂੰ, ਵੱਢਿਆ ਟੁੱਕਿਆ ਪੰਜਾਬ ਨੂੰ। ਸੰਤਾਲੀ ਦਾ ਕਿੱਡਾ ਵੱਡਾ ਉਜਾੜਾ ਪਿਆ ਪੰਜਾਬ ਦੇ ਵਿੱਚ, ਪਰ ਪੰਜਾਬ ਦੇ ਲੋਕ ਆਪਣੀ ਧਰਤੀ ਕਰਕੇ, ਆਪਣੀਆਂ ਜ਼ਮੀਨਾਂ ਕਰਕੇ ਫਿਰ ਆਬਾਦ ਹੁੰਦੇ ਰਹੇ, ਬਹਾਲ ਹੁੰਦੇ ਰਹੇ। ਪੰਜਾਬ ਦੇ ਲੋਕੋ, ਜੇ ਇੱਕ ਵਾਰੀ ਤੁਸੀਂ ਆਪਣੀ ਧਰਤੀ, ਆਪਣੀ ਮਾਂ ਨੂੰ ਵੇਚਤਾ, ਆਪਣੀਆਂ ਜ਼ਮੀਨਾਂ ਗਮਾ ਲਈਆਂ, ਤੁਸੀਂ ਕਿਸੇ ਵੀ ਤਰੀਕੇ ਨਾਲ ਇਹ ਉਜਾੜਾ ਨਹੀਂ ਰੋਕ ਸਕਦੇ। ਤੁਹਾਡਾ ਉਜਾੜਾ ਵੱਟ ਤੇ ਪਿਆ, ਯਾਦ ਰੱਖਿਓ। ਦੁਨੀਆ ਦੇ ਵਿੱਚ ਮੈਂ ਪਹਿਲਾਂ ਵੀ ਬਹੁਤ ਵਾਰੀ ਉਦਾਹਰਨ ਦਿੱਤੀ ਹੈ, ਦੁਨੀਆ ਦੇ ਵਿੱਚ ਕੁੱਲ ਕਾਰੋਬਾਰ ਤਬਾਹ ਹੋ ਸਕਦਾ ਹੈ, ਫੈਕਟਰੀਆਂ ਵੱਡੀਆਂ ਵੱਡੀਆਂ, ਕਾਰਖਾਨੇ, ਜੋ ਕਾਰੋਬਾਰ ਹੈ ਖੜ ਸਕਦਾ ਹੈ। ਧਰਤੀ ਜ਼ਮੀਨ ਦਾ ਕਾਰੋਬਾਰ ਨਹੀਂ ਖੜਨਾ, ਖੇਤੀ ਨਹੀਂ ਖੜਨੀ। ਪੂਰੀ ਦੁਨੀਆ ਤੇ ਪਾਪੂਲੇਸ਼ਨ ਵੱਧ ਰਹੀ ਹੈ, ਫੂਡ ਭੋਜਨ ਦੀ ਮੰਗ ਵੱਧ ਰਹੀ ਹੈ ਤੇ ਧਰਤੀ ਜ਼ਮੀਨ ਘਟ ਰਹੀ ਹੈ। ਕੰਕਰੀਟ ਦਾ ਜੰਗਲ ਬਣ ਰਿਹਾ ਪੂਰੀ ਦੁਨੀਆ ਦੇ ਵਿੱਚ। ਇਹ ਮੈਂ ਨਹੀਂ ਕਹਿੰਦਾ, ਇਹ ਵਿਗਿਆਨੀ ਕਹਿੰਦੇ ਆ, ਵੱਡੇ ਵੱਡੇ ਚਿੰਤਤ ਲੋਕ ਕਹਿ ਰਹੇ ਆ ਕਿ ਦੋ ਹਜ਼ਾਰ ਸੱਠ ਸੱਤਰ ਤੱਕ ਜਾਂਦਿਆਂ ਪੰਜਾਬ ਦੀ ਸੱਤਰ ਫੀਸਦੀ ਧਰਤੀ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ। ਆਪਾਂ ਆਪ ਦੇਖ ਲਓ ਵੀ ਕਿੰਨੀ ਲੁਧਿਆਣਾ ਪਿੰਡਾਂ ਦੀ ਜ਼ਮੀਨ ਖਾ ਗਿਆ, ਮੋਹਾਲੀ ਕਿੰਨੇ ਪਿੰਡਾਂ ਦੀ ਜ਼ਮੀਨ ਖਾ ਗਿਆ, ਬਾਕੀ ਜਿੰਨੇ ਸਾਡੇ ਜ਼ਿਲ੍ਹੇ ਸ਼ਹਿਰ ਆ ਕਿੰਨੇ ਆਲੇ ਦੁਆਲੇ ਪਿੰਡਾਂ ਦੀਆਂ ਜ਼ਮੀਨਾਂ ਖਾ ਰਹੇ ਨੇ। ਇਹਦੀ ਹੱਦਬੰਦੀ ਹੋਣੀ ਚਾਹੀਦੀ ਹੈ ਵੀ ਇਦੂੰ ਬਾਅਦ ਜਿਹੜੀ ਹੱਦ ਉਹ ਸ਼ਹਿਰ ਦੀ ਵੱਧ ਕੇ ਇੱਧਰ ਨੂੰ ਨਾ ਆਵੇ। ਸੋ ਕੱਲ ਨੂੰ ਇਹ ਭਗਵੰਤ ਸਿੰਘ ਬਠਿੰਡੇ ਆ ਰਿਹਾ। ਪੰਜਾਬ ਦੇ ਲੋਕੋ, ਬਠਿੰਡੇ ਵਾਲੋ, ਤੁਹਾਨੂੰ ਅਪੀਲ ਕਰਦਾ, ਡਟ ਕੇ ਇਹਦਾ ਵਿਰੋਧ ਕਰੋ, ਇਹਦਾ ਘਿਰਾਓ ਕਰੋ, ਇਹਨੂੰ ਸਵਾਲ ਪੁੱਛੋ ਇਹਨਾਂ ਗੱਲਾਂ ਦੇ ਉੱਤੇ ਵੀ ਆਹ ਨਵਾਂ ਡਰਾਮਾ ਤੂੰ ਕੀ ਕਰ ਰਿਹਾ? ਅਰਬਨ ਸਟੇਟਾਂ ਨਹੀਂ, ਅਰਬਨ ਸਟੇਟਾਂ ਰਹਿਣ ਨੂੰ ਸਾਡੇ ਕੋਲ ਘਰ ਹੈ ਨਹੀਂ ਕੀ? ਸਾਡੇ ਲੋਕ ਹੁਣ ਬੇਘਰੇ ਹੋਏ ਫਿਰਦੇ ਆ। ਤੂੰ ਅਰਬਨ ਸਟੇਟਾਂ ਵਸਾ ਕਿਹਦੀ, ਬਣਾ ਕਿਹਦੇ ਖਾਤਰ ਰਿਹਾ? ਹਿਮਾਚਲ ਦੇ ਲੋਕਾਂ ਖਾਤਰ, ਯੂਪੀ ਦੇ ਲੋਕਾਂ ਦੀ ਖਾਤਰ, ਕਿਹਦੇ ਲੋਕ? ਅੱਗੇ ਜਿਹੜੀਆਂ ਵੀ ਅਰਬਨ ਸਟੇਟਾਂ ਬਣੀਆਂ ਨੇ ਉਹਨਾਂ ਰਹਿ ਰਹਿ ਕੌਣ ਰਿਹਾ ਬਈ ਦੱਸੋ? ਸਾਡੇ ਪੰਜਾਬ ਦੇ ਲੋਕਾਂ ਕੋਲ ਤਾਂ ਸਾਰਿਆਂ ਕੋਲ ਆਪਣੇ ਰਹਿਣ ਨੂੰ ਘਰ-ਬਾਰ ਹੈਗੇ ਆ। ਸੋ ਮੇਰੀ ਹੱਥ ਬੰਨ੍ਹ ਕੇ ਪੰਜਾਬ ਦੇ ਲੋਕੋ ਤੁਹਾਨੂੰ ਬੇਨਤੀ ਹੈ, ਇਹਦਾ ਡਟ ਕੇ ਵਿਰੋਧ ਕਰੋ। ਇਹ ਹੱਥ ਧੋ ਕੇ ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਤੁਰਿਆ ਹੋਇਆ ਬੰਦਾ, ਇਹਨੂੰ ਕੋਈ ਇਹਨੂੰ ਇਹਨੂੰ ਇਸ ਵੇਲੇ ਕੋਈ ਸੁੱਧ ਬੁੱਧ ਨਹੀਂ ਹੈਗੀ। ਸਿਰਫ ਤੇ ਸਿਰਫ ਇਹਨੂੰ ਦੇਖਦਾ ਮੈਂ ਆਪਣੀ ਕੁਰਸੀ ਬਚਾ ਲਾਂ, ਹੋਰ ਜੋ ਮਰਜ਼ੀ ਪੰਜਾਬ ਨਾਲ ਹੋਈ ਜਾਂਦਾ। ਜੋ ਸੈਂਟਰ ਨੀਤੀਆਂ ਲਾਗੂ ਕਰਦਾ, ਹੱਥ ਬੰਨ੍ਹ ਕੇ ਦੇਖਿਆ ਮਿਲਣ ਗਿਆ ਮੋਦੀ ਨੂੰ, ਇਹ ਆਪ ਸ਼ੇਅਰ ਜਾਂ ਮਾਰਦਾ ਹੁੰਦਾ ਸੀਗਾ ਆਪਣੇ ਵੱਲੋਂ ਦਾ ਦਰਿਆ ਵੱਡੇ ਘਰ ਨੂੰ ਜਾਂਦਾ ਹੈ ਜੀ। ਬੋਲਦਾ ਹੁੰਦਾ ਨਾ, ਇੱਕ ਸ਼ੇਰ ਬੋਲਦਾ ਹੁੰਦਾ ਸੀ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ ਜੀ, ਵੀ ਸ਼ਰਮ ਵਾਲਾ ਨੀਵੀਂ ਪਾ ਕੇ ਸਰ ਜਾਂਦਾ ਜੀ। ਹੁਣ ਉੱਥੇ ਕਿਵੇਂ ਇਹ ਕਹਿ ਰਿਹਾ ਮੈਂ ਪੰਜਾਬ ਦੀ ਗੱਲ ਕੀਤੀ, ਅਗਲਿਆਂ ਨੇ ਤੇਰੇ ਲਿਆ ਕੇ ਹਿੱਕ ਤੇ ਆ ਕਿੱਲਾ ਠੋਕਿਆ, ਕਿੱਲਾ ਗੱਡਤਾ, ਉਹ ਲਿਆ ਕੇ ਹਰਿਆਣੇ ਦਾ ਬੰਦਾ ਜਿਹੜਾ ਬੀਬੀਐਮਬੀ ਦੇ ਵਿੱਚ ਮੈਂਬਰ ਬਣਾਤਾ ਸੈਂਟਰ ਨੇ। ਕੀ ਕਰ ਲਿਆ ਤੂੰ ਉਹਨਾਂ ਦਾ? ਪਾਣੀ ਰੋਕ ਲਿਆ। ਉਹ ਜਾਂਦਾ ਇੱਕੀ ਤਰੀਕ ਤੋਂ ਬਾਅਦ ਪਾਣੀ ਹਰਿਆਣੇ ਨੂੰ ਵੀ, ਰਾਜਸਥਾਨ ਨੂੰ ਵੀ, ਦਿੱਲੀ ਨੂੰ ਵੀ, ਜੰਮੂ ਨੂੰ ਵੀ ਰੋਕ ਪਾਣੀ। ਸਰ ਡਰਾਮੇ ਕਰ ਰਿਹਾ ਯਾਰ। ਦੁੱਖ ਲੱਗਦਾ ਜਦੋਂ ਸਾਡੇ ਲੋਕ ਜਾ ਕੇ ਉੱਥੇ ਜਿੰਦਾਬਾਦ ਜਿੰਦਾਬਾਦ ਕਰਦੇ ਆ। ਉਹ ਭਰਾਵੋ ਭਗਤੋ, ਉਹ ਇੰਨੇ ਭਗਤੋ, ਸੋਨੂੰ ਬੇਨਤੀ ਆ, ਓਏ ਨਾ ਇੰਨੇ ਜੁੱਤੀ ਚੱਟ ਬਣੋ। ਇਹ ਨੁਕਸਾਨ ਤੁਹਾਡੀਆਂ ਨਸਲਾਂ ਦਾ। ਇਹਨਾਂ ਸਾਰਿਆਂ ਨੇ ਘਾਣ ਕੀਤਾ, ਪਹਿਲਿਆਂ ਨੇ ਵੀ ਕੀਤਾ, ਇਸ ਉਹਨਾਂ ਨੂੰ ਵੀ ਚੰਗਾ ਕਹਾ ਰਿਹਾ। ਇਹ ਨਵਾਂ ਹੀ ਰਾਹ ਫੜ ਲਿਆ ਨੇ ਬਰਬਾਦੀ ਦਾ ਪੰਜਾਬ ਦੀ ਦਾ। ਇਹ ਡਿਵੈਲਪਮੈਂਟ ਕਹਿ ਰਿਹਾ ਇਹਨੂੰ, ਇਹ ਡਿਵੈਲਪਮੈਂਟ ਹੈ? ਪੰਜਾਬ ਦੀਆਂ ਜ਼ਮੀਨਾਂ ਰੋਕ ਕੇ ਅਰਬਨ ਸਟੇਟਾਂ ਬਣਾ ਡਿਵੈਲਪਮੈਂਟ ਕਰੋਗੇ? ਕਿੰਨੇ ਕਰੋੜ ਏਕੜ ਪੈਲੀ ਸੀਗੀ, ਤੁਸੀਂ ਇਹ ਹਿਸਾਬ ਲਾਓ, ਛਿਆਹਠ ਦੀ ਮਰਦਮਸ਼ੁਮਾਰੀ ਵੇਲੇ, ਛਿਆਹਠ ਦੇ ਵਿੱਚ ਜਦੋਂ ਸੱਚਾ ਪੰਜਾਬ ਨੂੰ ਤੋੜਿਆ ਗਿਆ, ਵੱਢਿਆ ਟੁਕਿਆ ਗਿਆ। ਹੁਣ ਦੇਖੋ ਪੰਜਾਬ ਕੋਲੇ ਕਿੰਨੀ ਜ਼ਮੀਨ ਰਹਿ ਗਈ ਹੈ, ਜਿਹੜੀ ਜਿਹੜੀ ਕਰੋੜਾਂ ਏਕੜ ਸੀਗੀ ਘਟ ਕੇ ਲੱਖਾਂ 'ਚ ਆ ਗਈ ਆ, ਹੋਰ ਘਟ ਰਹੀ ਹੈ ਦਿਨੋਂ ਦਿਨ। ਇੱਕ ਮੋਟਾ ਹਿਸਾਬ ਲਾ ਲਓ, ਤੇਰਾਂ ਹਜ਼ਾਰ ਦੇ ਕਰੀਬ ਪੰਜਾਬ ਦਾ ਪਿੰਡ ਹੈ। ਹਰ ਪਿੰਡ ਦੀ ਪੈਲੀ ਜੇ ਆਪਾਂ ਪੰਜ ਹਜ਼ਾਰ ਏਕੜ ਵੀ ਇੱਕ ਪਿੰਡ ਦੀ ਪੈਲੀ ਇੱਕ ਸਾਲ ਦੇ ਵਿੱਚ ਐਵਰੇਜ ਕੱਢ ਗਏ, ਵੈਸੇ ਤਾਂ ਵੱਧ ਆ ਵੀ ਪੰਜ ਹਜ਼ਾਰ ਏਕੜ ਪੈਲੀ ਜੇ ਆਪਾਂ ਇੱਕ ਸਾਲ ਦੇ ਵਿੱਚ ਇੱਕ ਪਿੰਡ ਦੀ ਰੁਕ ਰਹੀ ਹੈ, ਤੇਰਾਂ ਪੰਜ ਪੈਂਹਠ, ਪੈਂਹਠ ਹਜ਼ਾਰ ਏਕੜ ਪੈਲੀ ਤਾਂ ਵੈਸੇ ਹੀ ਹਰ ਸਾਲ ਘਟ ਰਹੀ ਹੈ ਸਾਡੀ। ਇਹੀ ਉਪਜਾਊ ਧਰਤੀ ਹੈ ਸਾਡੇ ਕੋਲੇ, ਖਿੱਤਾ ਪੂਰੀ ਦੁਨੀਆ ਦੀ ਇੱਕ ਸਾਡੇ ਇਸ ਖਿੱਤੇ ਤੇ ਆ ਭਰਾਵੋ। ਤੁਹਾਨੂੰ ਬੇਨਤੀ ਇਹੀ ਹੈ ਮੇਰਾ ਵੀਰ ਵੀ ਕਿਸੇ ਵੀ ਕੀਮਤ ਦੇ ਉੱਤੇ ਜੋ ਮਰਜ਼ੀ, ਬਹੁਤ ਕੁਝ ਗੁੰਮਰਾਹ ਕਰਨਗੇ, ਇਹਨਾਂ ਦੇ ਚੇਲੇ ਚਮਚੇ ਬਹੁਤ ਆਉਣਗੇ ਲੋਕਾਂ ਨੂੰ ਗੁੰਮਰਾਹ ਕਰਨ। ਉਹਨਾਂ ਨੂੰ ਮੇਰੀ ਭਗਤਾਂ ਨੂੰ, ਅੰਨੇ ਭਗਤਾਂ ਨੂੰ ਬੇਨਤੀ ਹੈ, ਨਹੀਂ ਯਾਰ ਤੁਸੀਂ ਇਹ ਕੰਮ ਨਾ ਕਰੋ। ਇਹ ਸਰਕਾਰਾਂ ਸਰਕੂਰਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ। ਇਹਦਾ ਵਿਰੋਧ ਕਰੋ ਡਟ ਕੇ। ਜਿਹੜੀ ਇਹ ਲੈਂਡ ਪੂਲਿੰਗ ਆ ਪਾਲਿਸੀ ਲੈ ਕੇ ਆਇਆ, ਇਹ ਬਹੁਤ ਖਤਰਨਾਕ ਪਾਲਿਸੀ ਆ, ਇਹ ਨੁਕਸਾਨ ਕਰੂ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ। ਸੋ ਇਹਨਾਂ ਗੱਲਾਂ ਵੱਲ ਧਿਆਨ ਦਿਓ। ਕੱਲ ਨੂੰ ਇਹ ਬਠਿੰਡੇ ਆ ਰਿਹਾ, ਆਲੇ ਦੁਆਲੇ ਦੇ ਪਿੰਡ ਇਕੱਠੇ ਹੋ ਕੇ ਇਹਦਾ ਵੱਡੇ ਪੱਧਰ ਤੇ ਡਟ ਕੇ ਵਿਰੋਧ ਕਰੋ। ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਹੋਕੇ ਦਬਾਓ, ਲੋਕਾਂ ਨੂੰ ਇਕੱਠੇ ਕਰੋ, ਲਾਮਬੰਦ ਕਰੋ। ਇਹ ਇਹਦੀ ਜਿਹੜੀ ਨੀਤੀ ਹੈ, ਇਹਦੇ ਬਾਰੇ ਦੱਸੋ ਵੀ ਇਹ ਕੀ ਕਰਨ ਜਾ ਰਿਹਾ ਹੈ। ਗੱਲਾਂ ਦਾ ਇਹ ਜਾਦੂਗਰ ਹੈ, ਗੱਲਾਂ ਨਾਲ ਗੁੰਮਰਾਹ ਕਰਕੇ ਲੋਕਾਂ ਨੂੰ ਹੋਰ ਪਾਸੇ ਭੰਬਲ ਭੂਸੇ। ਇਹ ਬੈਠਾ ਬੈਠੇ ਲੋਕਾਂ ਨੂੰ ਐ ਹਵਾ 'ਚ ਮਹਿਲ ਬਣਾ ਦਿੰਦਾ, ਲੋਕਾਂ ਨੂੰ ਬੈਠਾ ਬੈਠੇ ਗੱਲਾਂ ਦੇ ਨਾਲ ਹੀ ਗੁੰਮਰਾਹ ਕਰਕੇ ਉਹਨੂੰ ਅਰਬਪਤੀ ਬਣਾ ਕੇ ਤੁਰ ਜੂਗਾ ਤੇ ਮਗਰੋਂ ਤੁਰੇ ਫਿਰਦੇ ਰਹੋ ਉਜਾੜਾ ਕਰਾ ਕੇ ਸਾਰਾ ਕੁਝ ਹੀ ਬਣਾ ਕੇ ਭੱਤਾ।
ਸੋ ਇਹਦੀਆਂ ਕਿ ਮੇਰੀਆਂ ਬੇਨਤੀਆਂ ਨੂੰ ਕਬੂਲ ਕਰੋ। ਮੈਂ ਪਹਿਲਾਂ ਹੀ ਬੋਲਿਆ ਵੀ ਇਹ ਨੀਤੀ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਬਹੁਤ ਖਤਰਨਾਕ ਨੀਤੀ ਇਹ ਲੈ ਕੇ ਆਇਆ। ਇਹ ਨੀਤੀ ਸਾਰੀ ਸੋਚੀ ਘੜੀ ਪੜਾਈ ਸਾਜ਼ਿਸ਼ ਦਿੱਲੀ ਵਾਲਿਆਂ ਦੀ ਆ। ਇਹ ਉਹੀ ਸਾਰਾ ਕੁਝ ਲਾਗੂ ਕਰ ਰਹੇ ਆ। ਉਹਨੂੰ ਪਤਾ ਵੀ ਲੁੱਟ ਲਓ, ਜਿਵੇਂ ਵੀ ਲੋਟ ਆਉਂਦਾ ਹੂੰਝ ਕੇ ਲੈ ਜਾਓ ਪੰਜਾਬ ਚੋਂ ਜਿਵੇਂ ਬਣਦਾ।